ਆ ਦੇਖੋ ਜੀ, क्या ਨਾਮ ਬੋਲ, ਕੀ ਹੈ ਤੇਰਾ?
ਜੀ ਸ਼ੇਖਰ।
ਇਹ ਸ਼ੇਖਰ ਹੈ ਜੀ। ਆ ਦੇਖੋ, ਇਹ 137 ਨੰਬਰ ਹੈ ਨਾ ਜੀ ਗੁਲਸ਼ਨ ਜੀ? ਇਹ 137 ਨੰਬਰ ਹੈ। ਆ ਦੇਖੋ ਜੀ, ਇਹ ਘਰ ਦੇ ਵਿੱਚ ਇਹਨੇ ਆ ਭਰੀ ਹੈ ਜੀ। ਆ ਸਾਰਾ ਦੇਖੋ ਜੀ, ਆ ਦੇਖੋ। ਔਰ ਇਹ ਮੁਕਰ ਰਿਹਾ ਹੈ ਵੀ ਮੈਂ ਚੋਰੀ ਨਹੀਂ ਕੀਤੀ। ਆ ਦੇਖੋ ਜੀ, ਕਿੰਨਾ ਨੁਕਸਾਨ ਕਰਿਆ। ਆ ਦੇਖ ਲਓ ਸਾਰਾ। ਆ ਦੇਖੋ।
ਪੂਰਾ ਘਰ ਬਿਖਰਾ ਹੁਆ ਹੈ।
ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਦੇਖੋ। ਇਹਨੂੰ ਬਾਹਰ ਨਾ ਜਾਣ ਦਿਓ ਜੀ, ਬਾਹਰ ਨਾ ਜਾਣ ਦਿਓ ਇਹਨੂੰ। ਆ ਦੇਖੋ ਜੀ, ਆ ਸਮਾਨ ਸਾਰਾ। ਆ ਦੇਖੋ, ਆ ਦੇਖੋ ਜੀ, ਇਹ ਮੌਕਾ ਹੈ ਜੀ, ਇਹ ਮੌਕੇ ਦੇ ਉੱਤੇ ਦੇਖੋ ਇਹਨੇ ਚੋਰੀ ਕੀਤੀ ਹੈ। ਆ ਦੇਖ ਲਓ ਸਮਾਨ, ਆ ਦੇਖੋ। ਇਹ ਖਾਲੀ, ਇਹ ਸਾਰੀਆਂ ਟੂਟੀਆਂ ਉਤਾਰ ਕੇ ਲੈ ਗਿਆ। ਆ ਦੇਖੋ, ਵਾਸ਼ ਬੇਸਿਨ ਦੀਆਂ ਟੂਟੀਆਂ ਵੀ ਉਤਰੀਆਂ ਹੋਈਆਂ। ਦੇਖੋ, ਵਾਸ਼ ਬੇਸਿਨ ਦੀਆਂ ਟੂਟੀਆਂ ਵੀ ਉਤਰੀਆਂ ਹੋਈਆਂ, ਟੂਟੀਆਂ ਵਾਸ਼ ਬੇਸਿਨ ਦੀਆਂ। ਉਹ ਦੇਖੋ, ਕਿਚਨ ਦੇ ਵਿੱਚੋਂ ਸਿੰਕ ਦੀਆਂ ਟੂਟੀਆਂ, ਸਾਰੀਆਂ ਟੂਟੀਆਂ, ਨਲਕੇ ਨੁਲਕੇ ਸਾਰੇ ਲੈ ਗਿਆ। ਸੰਦੀਪ ਨੇ ਜਾਣ ਨਾ ਦੇ ਉਹਨੂੰ, ਇੱਕ ਮਿੰਟ ਉੱਪਰ ਦੇਖ ਕੇ ਲੈ ਕੇ ਆਨਾ ਮੈਂ।
ਸਾਰਾ ਉੱਪਰ ਆਇਆ।
ਆਹ ਦੇਖੋ ਜੀ, ਇਹ ਤਸੱਲੀ ਦੇ ਨਾਲ ਪੂਰੀ ਚੋਰੀ ਕੀਤੀ ਹੋਈ ਹੈ ਜੀ। ਪਤਾ ਨਹੀਂ ਕਿੰਨੇ ਦਿਨ ਇਹਨਾਂ ਨੇ ਲੱਗੇ ਆ। ਆਹ ਦੇਖੋ, ਸਾਰੇ ਸੂਟ, ਆਹ ਦੇਖੋ, ਆਹ ਦੇਖੋ ਜੀ, ਆਹ ਸਾਰੇ ਬੈੱਡ ਬੁੱਡ ਸਾਰੇ, ਆਹ ਦੇਖੋ, ਆਹ ਦੇਖੋ, ਸਾਰੇ ਬੈੱਡ, ਏਸੀ, ਆਹ ਦੇਖੋ।
ਉਹ ਲੋਕਰ ਦਿਖਾ।
ਉਹ ਦੇਖੋ ਸਾਹਮਣੇ ਲੋਕਰ ਜੀ।
ਉਹ ਲੋਕਰ ਹੈ ਜੀ।
ਇਹ ਹੁਣੀ ਹੈ ਜਿਹੜੇ ਗ੍ਰੀਨ ਇਨਕਲੇਵ ਦੇ ਵਾਸੀ ਸਾਰੇ ਆਏ ਆ ਜੀ। ਆਹ ਦੇਖੋ, ਇਹ ਪੂਰੀ ਤਸੱਲੀ, ਇਧਰ ਹੋਰ, ਪੂਰੀ ਤਸੱਲੀ ਦੇ ਨਾਲ ਦੇਖੋ ਚੋਰੀ ਕੀਤੀ ਹੋਈ ਜੀ। ਆਹ ਦੇਖੋ।
ਬੜੇ ਆਰਾਮ ਨਾਲ।
ਕਿੰਨੇ ਜਾਣੇ ਸੀਗੇ? ਤਿੰਨ? ਦੋ ਜਾਣੇ ਸੀਗੇ?
ਇੱਕ ਕਾਬੂ ਕਰਿਆ ਉਹਨੇ।
ਇੱਕ ਕਾਬੂ ਹੋਇਆ ਜੀ। ਆਹ ਦੇਖੋ ਬਾਥਰੂਮ, ਆਹ ਦੇਖੋ ਬਾਥਰੂਮ ਦੀਆਂ ਟੂਟੀਆਂ ਵੀ, ਆਹ ਦੇਖ ਲਓ। ਬਾਥਰੂਮ ਦੀ ਟੂਟੀਆਂ ਤੱਕ ਅੰਕਲ ਜੀ ਸਾਰੀਆਂ ਚੱਕ ਲੀਆਂ, ਦੇਖ ਲਓ। ਉਹ ਦੇਖੋ, ਉੱਪਰ ਵੀ ਹੈ ਕੋਈ ਕਮਰਾ ਹੈ ਉੱਪਰ? ਉਸ ਸਟੋਰ ਹੈ, ਬਿਖਰਾ ਹੁਆ ਸਮਾਨ। ਇਹ ਟੌਪ ਫਲੋਰ ਹੈ ਜੀ, ਇਹ ਟੌਪ ਫਲੋਰ ਹੈ। ਹੈਂ?
ये अटैची उटैची धरी हुई है इसमें।
ਇਹ ਟੌਪ ਫਲੋਰ ਦਾ ਜਿਹੜਾ ਸਟੋਰ ਬਣਾਇਆ ਹੋਇਆ। ਆਹ ਦੇਖੋ।
ये अटैची पैकिंग धरी हुई है।
ਇਹ ਟੈਚੀਆਂ ਦੇਖੋ, ਆ ਟਰੰਕ ਖੋਲ ਰੱਖਿਆ ਹੈ।
कट दी यहाँ से।
ਇਹ ਏਸੀ ਨਿਕਾਲ ਲਿਆ ਦੇਖੋ ਜੀ ਤਾਰ। ਇਹ ਅਲਮਾਰੀ ਹੈ ਜੀ, ਆ ਦੇਖੋ, ਆ ਦੇਖੋ, ਸਾਰਾ ਸਮਾਨ ਦੇਖੋ ਇਹਨਾਂ ਨੇ ਬਿਖੇਰ ਰੱਖਿਆ ਜੀ। ਆਹ ਟਰੰਕ ਖੋਲ ਰੱਖਿਆ, ਪਤਾ ਨਹੀਂ ਕਿਆ ਕਿਆ ਕੱਢ ਰੱਖਿਆ। ਇਹ ਮੌਕੇ ਤੇ ਫੜਿਆ ਜੀ, ਮੌਕੇ ਤੇ ਭੱਜਦੇ ਹੋਏ ਫੜਿਆ ਜੀ, ਇਸ ਘਰ ਦੇ ਵਿੱਚੋਂ ਨਿਕਲਿਆ ਸੀ। ਇਹ ਗ੍ਰੀਨ ਇਨਕਲੇਵ ਦੀ 107 ਨੰਬਰ ਹੈ ਜੀ, ਗਰਾਊਂਡ ਫਲੋਰ। ਆ ਦੇਖੋ, ਆ ਜਾਓ ਬਾਹਰ, ਆ ਜਾਓ, कुंडी लगाते हैं, आ जाओ, पुलिस को करते हैं फोन।
ਆਹ ਦੇਖੋ ਜੀ, ਇਹਨਾਂ ਨੇ ਇੰਨਾ ਜੀਣਾ ਹਰਾਮ ਕਰਿਆ ਹੋਇਆ ਹੈ ਜੀ, ਕੋਈ ਬੰਦਾ ਘਰ ਛੱਡ ਕੇ ਕਿਤੇ ਆਪਣੇ ਗੈਸਟਾਂ ਦੇ ਨਹੀਂ ਜਾ ਸਕਦਾ। ਆਹ ਦੇਖੋ, ਸਮਾਨ ਦੇਖੋ ਜੀ ਸਾਰਾ। ਆਹ ਦੇਖੋ, ਇਹ ਮੌਕੇ ਤੇ ਫੜਿਆ ਜੀ। ਭਾਜੀ, ਸਾਰਾ ਹੀ ਸਮਾਨ ਬਖੇਰ ਰਿਹਾ ਉੱਪਰ, ਇੱਕ ਇੱਕ ਕਮਰੇ ਦਾ ਟਰੰਕ, ਅਲਮਾਰੀਆਂ, ਲੋਕਰ ਲੁੱਕਰ ਸਾਰੇ ਕੱਢ ਰੱਖੇ ਬਾਹਰ।